ਜਿਲ੍ਹਾ ਚਰੰਦ ਤੇ ਆਕਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਰਕੀ ਜੀ ਵੱਲੋਂ ਜਿਲ੍ਹੇ ਅੰਦਰ ਮਾੜੇ ਭਾੜੇ ਪੁਰਸ਼ਾਂ ਦੇ ਖਿਲਾਫ ਸਪੈਸ਼ਲ ਮੀਨਚਾਈ ਕੀਤੀ ਹੋਈ ਹੈ ਜਿਸ ਤਹਿਤ ਸਾਬਕਾ ਮਾਨਵਦਰ ਸਿੰਘ ਹੀਰ ਐਸਪੀ ਇਨਵੈਸਟੀਗੇਸ਼ਨ ਜੀ ਦੀ ਦਿਸ਼ਾ ਨਿਰਦੇਸ਼ ਤੇ ਸਬ-ਡਿਵੀਜ਼ਨ ਸ਼ਾਹਕੋਟ ਦੇ ਥਾਣਾ ਮਾਡਲ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਪੁਲਰਜੀ ਵੱਲੋਂ ਤੇ ਉਹਨਾਂ ਦੀ ਟੀਮ ਨੇ ਇੱਕ ਦੋਸ਼ੀ ਪ੍ਰੋਪ ਰੇਤ ਸਿੰਘ ਔਰ ਪ੍ਰੋਪ ਪੁੱਤਰ ਸਿਮਰਜੀਤ ਸਿੰਘ ਵਾਸੀ ਪੈਣ ਬਿੱਲੀ ਚੌਥਾ ਥਾਣਾ ਸਦਨ ਕੁਦਰ ਨੂੰ ਅ ਕੱਲ ਇੱਕ ਦੇਸੀ ਬੱਤੀਪੁਰ ਦੇ ਪਿਸਟਲ ਸਪੇਅਰ ਜਿਹੜਾ ਗ੍ਰਫਤਾਰ ਕੀਤਾ ਸੀਗਾ ਤੇ ਉਸ ਦੇ ਪਾਸੋਂ ਇੱਕ ਜਿੰਦਾ ਰੌਂਦ ਇੱਕ ਜਿਹੜਾ ਵਰਤਿਆ ਹੋਇਆ ਰੌਂਦ ਵੀ ਬਰਾਮਦ ਕੀਤਾ ਅਤੇ ਉਸ ਦੀ ਇੱਕ ਗੱਡੀ ਜਿਹੜੀ ਹੈ i20 ਇਸੇ ਦੋਸ਼ੇ ਨੂੰ ਮਾਜੋ ਅਦਾਲਤ ਤੇ ਪੇਸ਼ ਕਰਕੇ ਇੱਕ ਦਿਨ ਦਾ ਦਾ ਰਿਮਾਂਡ ਅਰਜ਼ੀ ਕੀਤੀ ਗਿਆ ਜਿਵੇਂ ਤਰ੍ਹਾਂ ਨੇ ਰਿਮਾਂਡ ਇਸ ਦੋਸ਼ੇ ਪਾਸੋਂ ਇੱਕ ਹੋਰ ਦੇਸੀ ਕਟਾ ਜਿਹੜਾ ਤੇ ਨਾਲ ਦੋ ਲਾਈਕ ਵਾਟਰ ਜੀ ਵੀ ਬਰਾਮਦ ਕੀਤੇ ਗਏ ਹਨ ਔਰ ਇਹ ਪੁਲਿਸ ਵੱਲੋਂ ਦੋ ਅਸਲੇ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਦੋਸ਼ੀਆਂ ਨੂੰ ਹੋਰ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਵੈਪਨ ਕਿਹੜੇ ਸਾਧਨਾਂ ਰਾਹੀਂ ਲਏ ਆ ਕਿੱਥੇ-ਕਿੱਥੇ ਵਰਤੇ ਆ ਇਹਦੇ ਹੋਰ ਕਿਹੜੇ-ਕਿਹੜੇ ਸਾਥੀ ਆ ਪੁਲਿਸ ਵੱਲੋਂ ਮਾੜੇ ਅਸਰਾਂ ਦੇ ਖਿਲਾਫ ਸਖ਼ਤੀ ਨਾਲ ਜਿਹੜਾ ਐਕਸ਼ਨ ਕੀਤਾ ਜਾ ਰਿਹਾ ਹੈ ਔਰ ਇਹ ਇਸ ਤਰ੍ਹਾਂ ਸਮਾਜ ਨੂੰ ਕ੍ਰਾਈਮ ਫ੍ਰੀ ਕਰਨ ਲਈ ਰੰਗਰਾ ਪੰਜਾਬ ਨੂੰ ਰੰਗਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਥੈਂਕ ਯੂ